ਕੀ ਐਸਪਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ ਦੀਵਾਲੀ ਟੇਸ ਮਾਰਕੀਟ ਚ ਟੋਨਕਾ ਲੈ ਕੇ ਆਵਾਂਗੇ ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਚੇ ਲੇਸ ਮਾਰਕੀਟ ਤੇ ਤਾਂ ਦੀਵਾਲੀ ਦੇ ਵੇਲੇ ਟੋਨਕਾ ਨਹੀਂ। ਮੈਂ ਇੱਕ ਵਾਰ ਦੇਖ ਰਹੀ ਕਿ ਸੀ ਕੀ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਐ ਔਰ ਆ ਕੇ ਕਹਿੰਦੇ ਆ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ ਤਾਂ ਪੈਸੇ ਖਾ ਗਏ। ਉਹਨਾਂ ਦਾ ਕੰਮ ਖਾਣਾ ਹੀ ਸੀਗਾ ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਹੈ ਕਿ ਪੈਸੇ ਖਾ ਗਏ। ਤਾਂ ਫਿਰ ਜੇ ਪੈਸੇ ਖਾ ਲੇ ਤੇ ਕੰਮ ਕਿਉਂ ਸ਼ੁਰੂ ਨਹੀਂ ਹੋਇਆ ਬੰਦੇ ਐ। ਅਸੀਂ ਜਨਤਾ ਲਈ ਆਏ ਆ ਜਨਤਾ ਦੇ ਨਾਲ ਆ ਜਨਤਾ ਦੀਆਂ ਕਿ ਇੱ ਕਈ ਕਦੇ ਵੀ ਉੱਥੋਂ ਗਿਰ ਸਕਦਾ ਸੀ ਕਦੇ ਵੀ ਮਿਸ ਅਪਪੁਇੰਟਮੈਂਟ ਹੋ ਸਕਦੀ ਸੀ ਜਦੋਂ ਕਿ ਇਹ ਕੰਮ ਚਾਰ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਇਹ ਇਹਨਾਂ ਨਾਲ ਵਾਦਾ ਕਰਕੇ ਜਾਂਦੇ ਆ ਕਿ ਦੀਵਾਲੀ ਤੱਕ ਇਹ ਸਾਰਾ ਕੰਮ ਕੰਪਲੀਟ ਕਰਕੇ ਤੁਹਾਨੂੰ ਦੇ ਦਾਂਗੇ ਹੁਣ ਤੋਂ ਪਾਸਿਬਲ ਹੋ ਗਏ ਆ ਅਬ ਦੇਰੀ ਨਹੀਂ ਕਰਦੇ ਸੇ ਇੱਕ ਮਹੀਨੇ ਵਿੱਚ ਕੰਪਲੀਟ ਕਰ ਦੇਣਗੇ ਤੁਹਾਡਾ ਕਿੰਨੇ ਵੀ ਬੰਦੇ ਅਸੀਂ ਇਹਨਾਂ ਨਾਲ ਮਾਨੀਟਰ ਰੱਖ ਰਹੇ ਹਾਂ ਜੀ ਮੈਂ ਕੋਈ ਵੀ ਵਿਜ਼ਿਟ ਕਰਨਾ ਇਹਨਾਂ ਨੇ ਸਾਨੂੰ 31 ਅਗਸਤ ਤੱਕ ਕਿਹਾ ਵੀ ਲਾਂਚਿੰਗ ਹੋ ਜਾਏਗੀ ਪੂਰੀ ਉਸ ਤੋਂ ਬਾਅਦ ਇਹਨੇ ਸਲੈਪ ਪਾਣੀ 15 ਸਤੰਬਰ ਤੱਕ ਇਹ ਕਹਿੰਦੇ ਆ ਸਾਨੂੰ ਸਭ ਤੋਂ 22-28 ਦਿਨ ਦੇ ਦੋ ਚੱਕਰ ਹੁੰਦੇ ਆ ਸਾਨੂੰ 52 ਦਿਨ ਚਹੀਦੇ ਨੇ ਉਹਦੇ ਵਾਸਤੇ ਕਿਉਂਕਿ ਜੇ ਕੋਈ ਸਲੈਵ ਕਾਸਟ ਕਰਦੇ ਹਾਂ 22 ਦਿਨ ਉਹਨੂੰ ਸੈਟੀਸਫੈਕਟ ਲੱਗਦੇ ਆ ਤਾਂ ਡੇਢ ਦੋ ਮਹੀਨੇ ਜਿਹਾ ਸੀ ਕੰਪਲੀਟ ਕਰ ਦਾਂਗੇ ਸਭ ਤੋਂ ਕਿੰਨੀ ਮਿਆਦ ਕਿੰਨੀ ਦਾ ਇਰਤਕੀ ਗੁੜੀ ਮਿਆਦ ਦਾ ਹੁੰਦਾ ਇਹਦੇ ਮਿਆਦ ਤਾਂ ਫੋਰਓਵਰ ਨਹੀਂ ਦੇਖ 30 ਸਾਲ ਤੱਕ ਕੁਝ ਨਹੀਂ ਹੁੰਦਾ ਕੋਈ ਦਾ ਇਹਦੇ ਪੀਰਿੰਗ ਔਰ ਐਕਸਪੈਂਸ਼ਨ ਜੁਆਇੰਟ ਹੁੰਦੇ ਆ ਉਹ ਹਰ 15 ਸਾਲ ਬਾਅਦ ਚੇਂਜ ਕਰਨੇ ਪੈਂਦੇ ਆ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੁਸੀਂ ਦੇਖ ਰਹੇ ਹੋ ਮਿਸ਼ਨ ਪੰਜਾਬ ਦਾ ਚੈਨਲ ਬਣੇ ਰਹੋ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜਰੂਰ ਕਰਦੇ ਆ ਕਰੋ ਤਾਂ ਕਿ ਤੁਹਾਡੇ ਤੱਕ ਸਾਡਾ ਹਰ ਨੋਟੀਫਿਕੇਸ਼ਨ ਪਹੁੰਚ ਸਕੇ ਦੋਸਤੋ ਦੱਸਦੀ ਹੈ ਕਿ ਅੱਜ ਅਸੀਂ ਹਲਕਾ ਰਾਜਪੁਰਾ ਦੇ ਜਿਹੜਾ ਜਨਤਾ ਸਕੂਲ ਹੈ ਉੱਥੇ ਕਾਫੀ ਲੰਮੇ ਸਮੇਂ ਤੋਂ ਕਾਫੀ ਸਮੇਂ ਤੋਂ ਪੁਲ ਬੰਦ ਪਿਆ ਸੀਗਾ ਉੱਥੇ ਹਲਕਾ ਰਾਜਪੁਰਾ ਦੇ ਵਧਾਇਕਾ ਮੈਡਮ ਨੀਨਾ ਮਿੱਤਲ ਦੀ ਅਤੇ ਉਹਨਾਂ ਦੀ ਟੀਮ ਉਥੇ ਜ਼ਾਇਜ਼ਾ ਲੈਣ ਆ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ 31 ਅਗਸਤ ਤੱਕ ਇਹ ਸਭ ਕੰਪਲੀਟ ਕਰ ਦੇਣਗੇ ਉਸ ਤੋਂ ਬਾਅਦ ਡੇਢ ਤੋਂ ਪੌਣੇ 2 ਮਹੀਨੇ ਅੱਗੇ ਪੀਡਬਲਯੂਡੀ ਨੂੰ ਵੀ ਚਾਹੀਦੇ ਆ ਤਾਂ ਇਹ ਅੱਜ ਇੱਥੋਂ ਦੀ ਜਿਹੜੀ ਮਾਰਕੀਟ ਦੇ ਲੋਕ ਨੇ ਇਹਨਾਂ ਨਾਲ ਇਹ ਪ੍ਰੋਮਿਸ ਕਰ ਰਹੇ ਆ ਕੀ ਇਸ ਵਾਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ ਦੀਵਾਲੀ 'ਚ ਇਸ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਚ ਇਸ ਮਾਰਕੀਟ ਨੇ ਤਾਂ ਦੀਵਾਲੀ ਵੇਲੇ ਇੱਥੇ ਰੌਣਕਾਂ ਲਿਆਈ ਹੈ। ਬੜਾ ਸਮੇਂ ਸਮੇਂ ਤੇ ਪਹਿਲਾਂ ਵੀ ਤਬਦੀਲੀ ਹੋ ਜਾਂਦੀ ਹੈ ਵੀ ਰੇਲਵੇ ਵਿਭਾਗ ਵੱਲੋਂ ਕੰਮ ਰੁਕ ਜਾਂਦਾ ਹੈ ਜਾਂ ਕੋਈ ਨਾ ਕੋਈ ਨੁਕਤਾ ਚ ਨੀ ਜਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਪਹਿਲਾਂ ਵੀ ਦੁਕਾਨਦਾਰ ਇਕੱਠੇ ਹੋ ਗਏ। ਕਈ ਵਾਰ ਤੁਹਾਡੇ ਕੋਲ ਜਾ ਚੁੱਕੇ ਨੇ। ਇਸ ਵਾਰ ਤਾਂ ਨਹੀਂ ਦੁਬਾਰਾ ਫਿਰ ਮਸਲਾ ਹੋ ਸਕਦਾ। ਦੇਖੋ ਰੇਲਵੇ ਵਿਭਾਗ ਨੇ ਜਦੋਂ ਦਾ ਕੰਮ ਸ਼ੁਰੂ ਕੀਤਾ ਹੈ ਉਸ ਤੋਂ ਬਾਅਦ ਇਹਨ ਪਹਿਲਾਂ ਜਿਹਦੇ ਇਹਨਾਂ ਨੂੰ ਕਲੀਅਰੈਂਸ ਹੀ ਨਹੀਂ ਮਿਲ ਰਹੀ ਸੀ ਐਨਓਸੀ ਨਹੀਂ ਮਿਲ ਰਹੀ ਸੀ ਤਾਂ ਕੰਮ ਕਿਵੇਂ ਕਰਦੇ ਇੱਕ ਪੇੜ ਦੀ ਦਿੱਕਤ ਸੀ ਇੱਕ ਮੰਦਰ ਦੀ ਦਿੱਕਤ ਸੀ ਮੰਦਰ ਆ ਵਿਚਾਰਿਆ ਸੀ ਤਾਂ ਸਾਨੂੰ ਮੰਦਰ ਦੀ ਵੀ ਭਾਵਨਾਵਾਂ ਦੇਖ ਕੇ ਸਾਰਾ ਕੁਝ ਕਰਨਾ ਚਾਹੀਦਾ ਸੀ ਜਦੋਂ ਅਸੀਂ ਆਏ ਸਾਡੇ ਕੋਲੇ ਮਾਰਕੀਟ ਵਾਲੇ ਇਕੱਠੇ ਹੋ ਕੇ ਆਏ ਤਾਂ ਅਸੀਂ ਉਹ ਤੋਂ ਪੁੱਛੇ ਵੀ ਕਿਉਂ ਨਹੀਂ ਹੋ ਰਿਹਾ ਤਾਂ ਐਸਡੀਐਮ ਸਾਹਿਬ ਨੇ ਗੱਲ ਕੀਤੀ ਕਿ ਐਨਓਸੀ ਨਹੀਂ ਮਿਲ ਰਹੀ ਔਰ ਕੁਝ ਪ੍ਰੋਬਲਮਜ਼ ਆ ਰਹੀਆਂ ਤਾਂ ਅਸੀਂ ਕਿਹਾ ਵੀ ਜਿਹੜੀਆਂ ਹਡਲਜ਼ ਆ ਰਹੀਆਂ ਉਹਨਾਂ ਨੇ ਬੈਠ ਕੇ ਹੱਲ ਕੀਤਾ ਜਾਵੇ ਉਹ ਹੱਡਲਸ ਹੱਲ ਕਰਵਾਈਆਂ ਮੰਦਰ ਲਈ ਪੰਡਤ ਜੀ ਨੂੰ ਬੁਲਾ ਕੇ ਪੁਜਾਰੀ ਜੀ ਨੂੰ ਬੁਲਾ ਕੇ ਪੂਰੀ ਭਾਵਨਾਵਾਂ ਦੇਖਦੇ ਹੋਏ ਮੰਦਰ ਨੂੰ ਸਾਈਡ ਤੇ ਕੀਤਾ ਪੇੜ ਕਟਵਾਇਆ ਗਿਆ ਤੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਤੇ ਮੈਂ ਇੱਕ ਵਾਰ ਦੇਖ ਰਹੀ ਸੀ ਕਿ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਐ ਔਰ ਆ ਕੇ ਕਹਿੰਦੇ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ ਤਾਂ ਪੈਸੇ ਖਾ ਗਏ ਕਿਉਂਕਿ ਉਹਨਾਂ ਦਾ ਕੰਮ ਖਾਣਾ ਹੀ ਸੀਗਾ ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਹੈ ਕਿ ਪੈਸੇ ਖਾ ਗਏ ਤੇ ਫਿਰ ਜੇ ਪੈਸੇ ਖਾ ਲਏ ਤੇ ਕੰਮ ਕਿਵੇਂ ਸ਼ੁਰੂ ਹੋ ਗਿਆ ਇਹ ਕਿਵੇਂ ਬਣ ਰਿਹਾ ਅਸੀਂ ਜਨਤਾ ਲਈ ਆਏ ਆ ਜਨਤਾ ਦੇ ਨਾਲ ਇੰਨੇ ਸਾਲਾਂ ਤੋਂ ਅੜੀ ਹੋਈ ਪ੍ਰੋਬਲਮ ਨੂੰ ਹੱਲ ਕਰਕੇ ਅਸੀਂ ਇਹ ਚਾਲੂ ਕਰਾ ਰਹੇ ਹਾਂ ਹੁਣ ਜਿਵੇਂ ਐਸਡੀਓ ਸਾਹਿਬ ਨੇ ਦੱਸਿਆ ਦੂਸਰੇ ਉਧਰਲੇ ਪੁਲ ਤੇ ਕਹਿੰਦੇ ਜੇ ਇੱਥੇ ਕੰਮ ਨਾ ਹੁੰਦਾ ਤਾਂ ਇਹ ਕਦੇ ਵੀ ਉੱਥੇ ਗਿਰ ਸਕਦਾ ਸੀ ਕਦੇ ਵੀ ਮਿਸ ਹੈਪਨਿੰਗ ਹੋ ਸਕਦੀ ਸੀ ਜਦੋਂ ਕਿ ਇਹ ਕੰਮ 4 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ ਇਹਨਾਂ ਨੇ ਕੁਝ ਨਹੀਂ ਦੇਖਿਆ ਪਰ ਮੈਂ ਅੱਜ ਉਹਨਾਂ ਦੀ ਆਪਾਂ ਬੁਰਾਈਆਂ ਨਹੀਂ ਕਰਨੀਆਂ ਮੈਂ ਸਿਰਫ ਇਹ ਕਹੂੰਗੀ ਕਿ ਅੱਜ ਪਬਲਿਕ ਲਈ ਅਸੀਂ ਅੱਜ ਜੇ ਅਸੀਂ ਪੁੱਲ ਦੇਖਣ ਆਏ ਆ ਤੇ ਇਹ ਦੇਖਣ ਆਏ ਆ ਕਿ ਮੇਰੀ ਰਾਜਪੁਰੇ ਦੀ ਜਨਤਾ ਦੀ ਦੀਵਾਲੀ ਅਸੀਂ ਵਧੀਆ ਬਣਾ ਸਕੀਏ ਤੇ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਆ ਕਿ ਦੀਵਾਲੀ ਤੱਕ ਇਹ ਸਾਰਾ ਕੰਮ ਕੰਪਲੀਟ ਕਰਕੇ ਤੁਹਾਨੂੰ ਦੇ ਦਾਂਗੇ ਸਰ ਪਾਣੀ ਦੀ ਸਮੱਸਿਆ ਬਹੁਤ ਸਿਵਰ ਪਾਣੀ ਪੀਣ ਦੀ ਸਮੱਸਿਆ ਬਹੁਤ ਆ ਰਹੀ ਹੈ ਸਿਵਰੇਜ ਬੋਰਡ ਦੇ ਸੰਬੰਧਨ ਗੱਲਬਾਤ ਕੀਤੀ ਤਾਂ ਕਹਿੰਦੇ ਵੀ ਮੋਟਰ ਖਰਾਬ ਨੇ ਜੇ ਦੋ ਹੀ ਮੋਟਰ ਨੇ ਦੋਨੋਂ ਖਰਾਬ ਹੋ ਚੁੱਕੀਆਂ ਨੇ ਮੋਟਰਾਂ ਖਰਾਬ ਹੋ ਗਈਆਂ ਉਹ ਠੀਕ ਵੀ ਕਰਵਾ ਰਹੇ ਆਂ ਮੀਟਿੰਗ ਹੋਊਗੀ ਮੀਟਿੰਗ ਚ ਅਸੀਂ ਨਵੀਆਂ ਮੋਟਰਾਂ ਵੀ ਲੈ ਕੇ ਆ ਰਹੇ ਵੈਸੇ ਵੀ ਉਹ ਸਾਬ ਨੂੰ ਕਹਤਾ ਹੈ ਕਿ ਚਲੋ ਮੀਟਿੰਗ ਜਦੋਂ ਹੁੰਦੀ ਹੈ ਮਤੇ ਪਾਸ ਹੁੰਦੇ ਆ ਟੈਂਡਰ ਲੱਗਦੇ ਉਹ ਤੇ ਟਾਈਮ ਲੱਗ ਜਾਂਦਾ ਪਾਣੀ ਵੀ ਨਾ ਨਹੀਂ ਰਹਿ ਸਕਦੇ ਪਾਣੀ ਲਈ ਮੋਟਰਾਂ ਪਹਿਲਾਂ ਹੀ ਪਰਚੇਸ ਕਰ ਲਓ ਔਰ ਉਸ ਤੋਂ ਇਲਾਵਾ ਅਸੀਂ ਟਿਊਬਵੈਲ ਵੀ ਨਹੀਂ ਲਗਾ ਰਹੇ ਆ ਤਾਂ ਕਿ ਪਾਣੀ ਦੀ ਪ੍ਰੋਬਲਮਸ ਸੋਲਵ ਹੋ ਸਕੇ ਬਣ ਪੁਰਾਣਾ ਬੱਸ ਅੱਡੇ ਦਾ ਬਾਤ ਕੀਤਾ ਜਾਵੇਗਾ ਦੁਕਾਨਦਾਰਾਂ ਦੀ ਮੰਗ ਹੈ ਕਿਉਂਕਿ ਰਕਰ ਬਰ ਸਾਰੇ ਇੱਥੋਂ ਸ਼ੁਰੂ ਹੁੰਦੇ ਨੇ ਦਰਜਨਾ ਪਿੰਡਾਂ ਦਾ ਰਸਤਾ ਇਹੀ ਜਾਂਦਾ ਹੈ ਬਿਲਕੁਲ ਕੀਤਾ ਜਾਊਗਾ ਜੀ ਕੋਈ ਵੀ ਕੰਮ ਇਹ ਜਾਨੀ ਜਿੰਨੂੰ ਕਿ ਉਜਾੜ ਨਾਲਾਸਲੇ ਪਿੰਡ ਦੇ ਲੋਕਾਂ ਦੇ ਵੀ ਕਾਫੀ ਖੁਸ਼ੀ ਦੀ ਲਹਿਰ ਹੈ ਤੇ ਹੋਰ ਉਹਦੇ ਨੇੜੇ ਤੇੜੇ ਵਾਲੇ ਪਿੰਡਾਂ ਵਿੱਚ ਵੀ ਉਹਦਾ ਕੰਮ ਕਦ ਤੱਕ ਸ਼ੁਰੂ ਹੋ ਜਾਏਗਾ ਨਾਲਾਸਲਾ ਜਿਹੜਾ ਆਪਣਾ ਉਹਦਾ ਕੰਮ ਨਹੀਂ ਹੁਣ ਸ਼ੁਰੂ ਹੋ ਜਾਂਦਾ ਤੇ ਬਰਸਾਤਾਂ ਕਰਕੇ ਥੋੜੀ ਜਿਹੀ ਦਿੱਕਤ ਆ ਗਈ ਹੈ 15 ਅਗਸਤ ਤੋਂ ਬਾਅਦ ਉਹਦਾ ਕੰਮ ਵੀ ਸ਼ੁਰੂ ਹੋ ਰਿਹਾ ਪੂਰੀ ਤਿਆਰੀ ਹੈ ਜੇ ਨੂੰ ਸਮਝਦੇ ਹੋ ਤੁਸੀਂ ਇਹ ਜਿਹੜਾ ਇਹ ਬਹੁਤ ਇਨਾ ਟਾਈਮ ਲੰਮਾ ਸਮਾਂ ਚੱਲੇਗਾ ਮੈਂ ਪ੍ਰਾਨੀ ਜਿਹੜਾ ਮਤਲਬ ਕੰਮ ਹੋਇਆ ਨਹੀਂ ਪੁਰਾਣੀਆਂ ਸਰਕਾਰਾਂ ਦੀ ਨਲਾਕੀਆਂ ਕਿਉਂਕਿ ਉਹਨਾਂ ਨੇ ਇੱਕ ਛੋਟੀ ਜੀ ਦਿੱਕਤ ਸੀਗੀ ਵੀ ਮੰਦਿਰ ਦੇ ਸੀਗਾ ਵਿੱਚ ਔਰ ਇੱਕ ਪੇੜ ਆ ਰਿਹਾ ਸੀਗਾ ਉਹ ਮਸਲਾ ਹੱਲ ਕਰਨ ਦੀ ਬਜਾਏ ਲਟਕਾਈ ਰੱਖਿਆ ਲੋਕਾਂ ਨੂੰ ਗਲਤ ਗੱਲਾਂ ਦੱਸੀ ਗਏ ਇਹ ਨਹੀਂ ਸੋਚਿਆ ਕਿ ਬੈਠ ਕੇ ਅਸੀਂ ਮਸਲਾ ਹੱਲ ਕਰੀਏ ਔਰ ਪਬਲਿਕ ਦਾ ਕੰਮ ਕਰੀਏ

ਹੋ ਜਾਏਗਾ ਹਾਂ ਬਿਲਕੁਲ ਇਹ ਕਹਿਣਾ ਚਾਹੁੰਦੇ ਕਿਉਂਕਿ ਰੇਲਵੇ ਭਾਗ ਵੱਲੋਂ ਕਿਹਾ ਗਿਆ ਕਿ 1 ਮਹੀਨੇ ਚ ਕੰਮ ਕੰਪਲੀਟ ਕੀਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਤੁਹਾਡਾ ਕਿੰਨੇ ਦਿਨ ਦਾ ਅਸੀਂ ਵੀ ਇਹਨਾਂ ਨਾਲ ਮਾਨੀਟਰ ਰੱਖ ਰਹੇ ਹਾਂ ਜੀ ਮੈਂ ਖੁਦ ਵੀ ਵਿజిਟ ਕਰਦਾ ਇਹਨਾਂ ਨੇ ਸਾਨੂੰ 31 ਅਗਸਤ ਤੱਕ ਕਿਹਾ ਵੀ ਲਾਂਚਿੰਗ ਹੋ ਜਾਏਗੀ ਪੂਰੀ ਉਸ ਤੋਂ ਬਾਅਦ ਇਹਨਾਂ ਸਲੇਬ ਪਾਣੀ 15 ਸਤੰਬਰ ਤੱਕ ਇਹ ਕਹਿੰਦੇ ਉਸ ਤੋਂ ਸਾਨੂੰ 28-28 ਦਿਨ ਦੇ ਦੋ ਚਾਹੀਦੇ ਹੁੰਦੇ ਨੇ ਸਾਨੂੰ 55 ਦਿਨ ਚਾਹੀਦੇ ਨੇ ਉਹਦੇ ਵਾਸਤੇ ਕਿਉਂਕਿ ਸਲੇਬ ਕਾਸਟ ਕਰਦੇ ਨੇ 28 ਦਿਨ ਉਹਨੂੰ ਸੈਟਿੰਗ ਵਾਸਤੇ ਲੱਗਦੇ ਤਾਂ 1.5-2 ਮਹੀਨੇ ਚ ਅਸੀਂ ਕੰਪਲੀਟ ਉਸ ਤੋਂ ਪਹਿਲਾਂ ਪਹਿਲਾਂ ਇਹਨੂੰ ਕਰ ਦਾਂਗੇ ਜੀ। ਸੋ ਜਿਸ ਤਰ੍ਹਾਂ ਕਿ ਪੁਲ ਦਾ ਅੱਧਾ ਹਿੱਸਾ ਇਸ ਪਾਸੇ ਇਸ ਪਾਸੇ ਦੋਨੋਂ ਪਾਸੇ ਹੈ ਨਾ ਤੇ ਕੰਮ ਰੇਲਵੇ ਭਾਗ ਦੇ ਵਿੱਚ ਚੱਲ ਰਿਹਾ ਹੈ। ਦੂਜੇ ਪਾਸੇ ਤੁਸੀਂ ਕਰ ਸਕਦੇ ਕਿ ਨਹੀਂ? ਨਹੀਂ ਸਾਡਾ ਤਾਂ ਕੰਪਲੀਟ ਹੈ ਜੀ। ਅਸੀਂ ਸਿਰਫ ਨਾ ਉਹਦੇ ਉੱਪਰ ਲੁੱਕ ਦਾ ਕੰਮ ਹੀ ਕਰਨਾ ਹੈ। ਹੇਠਲਾ ਜਿਹੜਾ 1.5 ਮੀਟਰ ਅਸੀਂ ਪਾਣਾ ਸੀ ਉਹ ਕੰਪਲੀਟ ਕਰਿਆ ਹੋਇਆ। ਉਹ ਸਾਫ਼ ਕਰਕੇ ਸਿਰਫ ਉੱਪਰ ਕੰਮ ਕਰਨਾ ਹੈ। ਇੱਕ ਸਲੇਬ ਜੋੜਨੀ ਇਹਨਾਂ ਦੇ ਨਾਲ ਅਸੀਂ। ਉਹ ਸਲੇਬ ਵਾਸਤੇ ਸਾਨੂੰ 22 ਦਿਨ ਦੋਨੇ ਪਾਸੇ ਚਾਹੀਦੇ। ਜਿਹੜਾ ਦੂਸਰਾ ਪੁਲ ਸੀਗਾ ਉਹਦੀ ਸਾਰੀ ਚਾਰੇ ਸੀ ਉਹ ਕਦੋਂ ਕੰਪਲੀਟ ਹੋ ਜਾਏ ਪੁਰਾਤਾਂ ਲਾਮੇ ਦਿਨ ਰਾਤ ਕਰਕੇ ਜਿਸ ਤੋਂ ਪਹਿਲਾਂ ਪਹਿਲਾਂ ਕਰੀ ਜਾਵੇ ਸਰ ਇਹਦੀ ਮਿਆਦ ਕਿੰਨੀ ਦਾਇਰ ਤੱਕ ਹੁੰਦੀ ਹੈ ਕੁਛ ਹੈ ਪੁੱਲ ਦੀ ਮਿਆਦ ਤਾਂ ਹੁੰਦੀ ਹੈ ਤੇ ਮਿਆਦ ਤਾਂ ਫੋਰਐਵਰ ਹੁੰਦੀ ਹੈ 70 80 ਸਾਲ ਤੱਕ ਕੁਛ ਨਹੀਂ ਹੁੰਦਾ ਪੁੱਲ ਦਾ ਇਹਦੇ ਬੀアリング ਔਰ ਐਕਸਪੈਂਸ਼ਨ ਜੋਇੰਟ ਹੁੰਦੇ ਆ ਉਹ ਹਰ 15 ਸਾਲ ਬਾਅਦ ਚੇਂਜ ਕਰਨੇ ਪੈਂਦੇ ਆ ਉਸ ਪੁੱਲ ਦੇ ਵੀ ਉਹੀ ਚੇਂਜ ਕਰ ਰਹੇ ਆ ਇਹਨਾਂ ਪੁਰਾਣਾਂ ਚ ਵੀ ਆਈ ਹੁੰਦਾ ਜੀ ਇੱਕ ਬੀアリング ਹੁੰਦੇ ਆ ਇੱਕ ਸਪੈਂਸ਼ਨ ਜੋਇਨ ਨੂੰ ਬਦਲਨੇ ਪੈਂਦੇ ਆ ਉਹ ਖਰਾਬ ਹੋ ਜਾਂਦੇ ਆ